ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੁਮਨ ਤੇ ਤੁਸੀਂ ਦੇਖ ਰਹੇ ਹੋ ਐਨਟੀਵੀ ਨਿਊਜ਼। ਅੱਜ ਅਸੀਂ ਪਹੁੰਚੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਜੱਦੀ ਪਿੰਡ ਜੱਲੂਪੁਰ ਖੇੜਾ ਦੇ ਵਿੱਚ, ਜਿਹੜਾ ਪਿੰਡ ਆ, ਅਸੀਂ ਅੱਜ ਉੱਥੇ ਪਹੁੰਚੇ ਆ। ਜਿਹੜਾ ਖੁਸ਼ੀਆਂ ਭਰਿਆ ਮਾਹੌਲ ਜਿਹੜਾ ਵਾ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਵਾ। ਤੁਸੀਂ ਦੇਖ ਰਹੇ ਹੋ ਕਿ ਅਸੀਂ ਪਿੰਡ ਦੇ ਵਿੱਚ ਜਿਹੜੇ ਉਹਨਾਂ ਦੇ ਕੋਠੀ ਆ, ਅਸੀਂ ਉੱਥੇ ਅੱਜ ਪਹੁੰਚ ਚੁੱਕੇ ਹਾਂ ਤੇ ਸੰਗਤਾਂ ਜਿਹੜੀਆਂ ਵਾ ਬੜੇ ਖੁਸ਼ੀ ਦੇ ਮਾਹੌਲ ਦੇ ਵਿੱਚ ਜਿਹੜਾ ਸੰਗਤਾਂ ਨੇ ਜਿਹੜਾ ਇੱਥੇ ਜਿਹੜਾ ਰੌਣਕ ਆ ਲਗਾਈ ਹੋਈ ਆ। ਸੰਗਤਾਂ ਵੱਲੋਂ ਜਿਹੜੇ ਲੰਗਰ ਪ੍ਰਸ਼ਾਦੇ ਆ ਉਹ ਤਿਆਰ ਬਰ ਤਿਆਰ 2 ਮਹੀਨਿਆਂ ਤੋਂ ਜਿਹੜਾ ਰੈਗੂਲਰ ਲੰਗਰ ਜਿਹੜਾ ਚੱਲ ਰਿਹਾ ਵਾ ਉਹਨਾਂ ਦੀ ਖੁਸ਼ੀ ਦੇ ਮਾਹੌਲ ਦੇ ਵਿੱਚ। ਤੇ ਅਸੀਂ ਗੱਲ ਕਰਦੇ ਹਾਂ ਜਿਹੜੇ ਇੱਥੇ ਸਿੰਘ ਬੈਠੇ ਨੇ, ਸੰਗਤਾਂ ਬੈਠੀਆਂ ਨੇ, ਉਹਨਾਂ ਦੇ ਨਾਲ ਅਸੀਂ ਅੱਜ ਗੱਲ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿ ਜਿਹੜਾ ਮਾਹੌਲ ਖੁਸ਼ੀਆਂ ਜੀ ਦੇ ਬਣਿਆ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਜੀ ਆਪਣਾ?
ਮੇਜਰ ਸਿੰਘ ਜੀ।
ਅੱਜ ਜਿਹੜਾ ਖੁਸ਼ੀਆਂ ਦਾ ਮਾਹੌਲ ਜਿਹੜਾ ਵਾ ਇਹ ਰੈਗੂਲਰ ਜਿਹੜਾ ਚੱਲਦਾ ਆ ਰਿਹਾ ਵਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਜਿੱਤ ਪ੍ਰਾਪਤ ਦੇ ਵਿੱਚ, ਕੀ ਕਹੋਗੇ ਉਹਨਾਂ ਦੇ ਬਾਰੇ?
ਅਸੀਂ ਖਡੂਰ ਸਾਹਿਬ ਹਲਕੇ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਣੀਆਂ ਕੀਮਤੀ ਵੋਟਾਂ ਪਾ ਕੇ ਅੱਜ ਇੱਕ ਜਿੱਤ ਦਾ ਫਤਵਾ ਤੁਹਾਡੇ ਸਾਹਮਣੇ ਆ ਜਾਣਾ ਵਾ। ਜਿਹੜੀਆਂ ਕਿ ਸਰਕਾਰਾਂ ਕਹਿੰਦੀਆਂ ਸੀ ਕਿ ਇਹ ਇੱਕ ਮਤਲਬ ਅੱਤਵਾਦੀ ਆ, ਖਾਲਿਸਤਾਨ ਮੰਗਦਾ, ਅੱਜ ਲੋਕਾਂ ਨੇ ਉਸ ਚੀਜ਼ ਦੇ ਸਾਹਮਣੇ ਫਤਵਾ ਰੱਖ ਦੇਣਾ ਵਾ ਕਿ ਅੰਮ੍ਰਿਤਪਾਲ ਕੀ ਚੀਜ਼ ਸੀ।
ਇਹ ਪਿੰਡ ਵਾਲਿਆਂ ਵੱਲੋਂ ਜਿਹੜਾ ਇਸ ਧਰਤੀ ਦੇ ਜਿਹੜੇ ਲੋਕ ਆ, ਪਿੰਡ ਦੇ ਜਿਹੜੇ ਲੋਕ ਆ, ਉਹਨਾਂ ਦੇ ਵੱਲੋਂ ਤੁਹਾਨੂੰ ਜਿਹੜਾ ਭਾਈ ਸਾਹਿਬ ਖਾਲਸਾ ਜਿਹੜਾ ਬਹੁਤ ਸਹਿਯੋਗ ਮਿਲਿਆ ਵਾ, ਉਹ ਸੰਗਤਾਂ ਦਾ ਕਿਵੇਂ ਤੁਸੀਂ ਧੰਨਵਾਦ ਕਰਦੇ ਹੋ?
ਅਸੀਂ ਪਿੰਡ ਵਾਲਿਆਂ ਸੰਗਤਾਂ ਦਾ ਬਹੁਤ ਬਹੁਤ ਹੀ ਰਿਣੀ ਆ, ਬਹੁਤ ਬਹੁਤ ਧੰਨਵਾਦੀ ਆ। ਜਿਵੇਂ ਕਿ ਸਾਡੇ ਪਿੰਡ ਦੇ ਵਿੱਚ 1120 25 ਵੋਟਾਂ ਪੋਲ ਹੋਈਆਂ ਵਾ ਤੇ ਸਾਨੂੰ ਲੱਗਦਾ ਵਾ ਕਿ 10 20 50 ਹੀ ਇੱਧਰ ਉੱਧਰ ਹੋਣਗੀਆਂ, ਬਾਕੀ ਸਾਰਿਆਂ ਦੇ ਸਾਰੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਣਗੀਆਂ। ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ। ਹਾਂਜੀ।
ਸੁਰਿੰਦਰਪਾਲ ਸਿੰਘ, ਸੁਰਿੰਦਰਪਾਲ ਸਿੰਘ।
ਅੱਜ ਜਿਹੜੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ, ਕੀ ਕਹੋਗੇ ਉਹਦੇ ਬਾਰੇ?
ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਆਪ ਜੀ ਦੇ ਮਾਧਿਅਮ ਦੇ ਰਾਹੀਂ ਸਾਰੀਆਂ ਸਿੱਖ ਸੰਗਤਾਂ ਨੂੰ ਤੇ ਵਿਸ਼ੇਸ਼ ਤੌਰ ਤੇ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਤੇ ਨਾਲ ਦੀ ਨਾਲ ਹੀ ਖਡੂਰ ਸਾਹਿਬ ਦੀਆਂ ਜਿਹੜੀਆਂ ਸੰਗਤਾਂ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ ਨੇ, ਮੈਂ ਉਹਨਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮਾਹੌਲ ਆ, ਬਹੁਤ ਹੀ ਵਧੀਆ ਮਾਹੌਲ ਬਣਿਆ। ਜੋ ਸਿੱਖਾਂ ਦਾ ਇਹ ਅੱਜ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਆ, ਇਹ ਸਿੱਖਾਂ ਦੀ ਜਿੱਤ ਆ, ਪੰਥ ਦੀ ਜਿੱਤ ਆ, ਕੌਮ ਦੀ ਜਿੱਤ ਆ। ਤੇ ਮੈਂ ਇਹਨਾਂ ਦਾ ਜਿਹੜੇ ਇੱਥੋਂ ਦੇ ਵੋਟਰ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜਿਹੜੇ ਲੰਗਰ ਪ੍ਰਸ਼ਾਦੇ ਆ, ਇਹ ਸੰਗਤ ਦੀ ਜਿਹੜੀ ਸੇਵਾ ਜਿਹੜੀ ਚੱਲ ਰਹੀ ਆ, ਇਹ ਕਿੰਨੇ ਕੁ ਟਾਈਮ ਤੋਂ ਜਿਹੜੀ ਚੱਲ ਰਹੀ ਹੈ?
ਇਹ ਲਗਾਤਾਰ ਜਦੋਂ ਤੋਂ ਇਲੈਕਸ਼ਨ ਇੱਥੇ ਪਲੇ ਕੀਤੀ ਗਈ ਆ, ਉਦੋਂ ਤੋਂ ਇਹ ਲਗਾਤਾਰ ਇੱਥੇ ਸੇਵਾ ਜਿਹੜੀ ਆ, ਸੰਗਤਾਂ ਦੇ ਜਿਹੜੇ ਵੀ ਵਰਕਰ ਜਿਹੜੇ ਆ ਬਾਹਰ ਜਾਂਦੇ ਸੀਗੇ ਚੋਣ ਪ੍ਰਚਾਰ ਵਾਸਤੇ, ਉਹਨਾਂ ਲਈ ਇੱਥੇ ਲੰਗਰ ਜਿਹੜਾ ਆ ਉਹ ਚਲਾਇਆ।
ਜੀ।
ਪਿੰਡ ਦਾ ਜਿਹੜਾ ਸੰਯੋਗ ਆ ਕਿ ਜਿਹੜਾ ਪੂਰਾ ਸੰਯੋਗ ਜਿਹੜਾ ਸੰਗਤਾਂ ਦੇ ਨਾਲ ਜਿਹੜਾ ਜੋ ਵੀ ਹੋ ਰਿਹਾ ਸੰਗਤਾਂ ਦੇ ਨਾਲ, ਉਹਨਾਂ ਬਾਰੇ ਕੀ ਕਹੋਗੇ ਪਿੰਡ ਦੇ ਲੋਕ?
ਜਿਹੜੇ ਪਿੰਡ ਦੇ ਲੋਕ ਸੀਗੇ, ਲਗਭਗ ਇੱਥੋਂ ਦੀ 1200 ਦੇ ਕੋਲ ਵੋਟ ਸੀਗੀ, ਜਿਹਦੇ ਵਿੱਚੋਂ 1100 ਵੋਟ ਜਿਹੜੀ ਆ ਉਹ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਨੂੰ ਪਾਈ ਗਈ ਆ। ਤੇ ਪਿੰਡ ਦੇ ਲੋਕਾਂ ਦਾ, ਵਿਸ਼ੇਸ਼ ਤੌਰ ਦੇ ਉੱਤੇ ਜੱਲੂਪੁਰ ਖੇੜਾ ਦੇ ਲੋਕਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁ ਗਿਣਤੀ ਦੇ ਵਿੱਚ ਜਿਹੜੀ ਆ ਉਹ ਵੋਟ ਪਾਈ ਹੈ। ਇਲਾਕੇ ਦਾ ਤੇ ਤਹਿ ਦਿਲੋਂ ਅਸੀਂ ਕਰਦੇ ਹੀ ਹਾਂ ਕਿ ਉਹਨਾਂ ਦੀ ਬਦੌਲਤ ਅੱਜ ਜਿਹੜੀ ਸਾਡੀ ਲੀਡ ਆ ਲਗਭਗ 35 ਤੋਂ 36 ਹਜ਼ਾਰ ਦੇ ਕੋਲ ਪਹੁੰਚੀ।
ਪਹੁੰਚ ਗਈ।
ਜੀ ਜੀ।
ਬੱਲੇ ਬੱਲੇ ਜਿਹੜੀ ਆ ਹੋ ਰਹੀ ਹੈ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਇਸੇ ਪਿੰਡ ਤੋਂ ਜੀ?
ਹਾਂਜੀ ਹਾਂਜੀ।
ਜਿਹੜਾ ਅੱਜ ਖੁਸ਼ੀਆਂ ਦਾ ਮਾਹੌਲ ਆ ਜਿਹੜਾ, ਕਿੰਨੀ ਕੁ ਜਿਹੜੀ ਖੁਸ਼ੀ ਆ?
ਬਹੁਤ ਹੀ ਖੁਸ਼ੀ ਆ ਵੀ ਅੱਜ ਇੱਕ ਸਿੱਖ ਕੌਮ ਦੀ ਜਿੱਤ ਹੋ ਰਹੀ ਹੈ, ਇੱਕ ਸਿੱਖ ਕੌਮ ਜਿੱਤ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨਹੀਂ ਜਿੱਤ ਰਿਹਾ, ਇੱਕ ਬਹੁਤ ਹੀ ਵੱਡੀ ਜਿੱਤ ਆ। ਉਧਰੋਂ ਭਾਈ ਸਰਬਜੀਤ ਸਿੰਘ ਜਿਹੜੇ ਆ, ਉਹ ਵੀ ਜਿੱਤ ਰਹੇ ਆ ਫਰੀਦਕੋਟ ਤੋਂ। ਉਹਨਾਂ ਦੀ ਵੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਿੱਖ ਕੌਮ ਨੇ ਜਿਹੜੀ ਉਹਨਾਂ ਦੀ ਜਿਹੜੀ ਜਿੱਤ ਕਰਕੇ ਤੇ ਵੱਡੀ ਸਿੱਖ ਕੌਮ ਦੀ ਜਿੱਤ ਕੀਤੀ ਹੈ।
ਜਿਹੜੀ ਲੜਾਈ ਹੈ, ਮਤਲਬ ਜਿਹੜੀ ਇਹ ਸੰਗਤਾਂ ਦੇ ਸੰਯੋਗ ਦੇ ਨਾਲ ਜਿਹੜੀ ਆਪਾਂ ਲੜ ਰਹੇ ਆ, ਇਹ ਲੜਾਈ ਨਹੀਂ, ਇੱਕ ਸਿੱਖ ਪੰਥ ਦਾ ਜਿਹੜਾ ਖਾਲਸੇ ਦਾ ਜਿਹੜਾ ਵਾ ਉਹ ਉਹਦੀ ਜਿੱਤ ਆ।
ਹਾਂ, ਇੱਕ ਸਿੱਖ ਕੌਮ ਦੀ ਚੜ੍ਹਾਈ ਹੈ ਇਹਦੇ ਵਿੱਚ। ਦੇਸ਼ਾਂ ਵਿਦੇਸ਼ਾਂ ਦੇ ਸਿੱਖਾਂ ਨੇ ਵੀ ਬੜਾ ਯੋਗਦਾਨ ਪਾਇਆ। ਹਰ ਇੱਕ ਨੇ ਫੋਨ ਕਰ ਕਰਕੇ ਆਪਣੇ ਜਾਂ ਰਿਸ਼ਤੇਦਾਰਾਂ ਨੂੰ, ਪਰਿਵਾਰਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਤੇ ਭਾਈ ਸਰਬਜੀਤ ਸਿੰਘ ਵਾਸਤੇ ਵੀ ਸੰਗਤਾਂ ਦਾ ਜ਼ਿਆਦਾ ਸਹਿਯੋਗ ਸੰਗਤਾਂ ਦਾ ਵਾ, ਬਾਹਰ ਦੇਸ਼ਾਂ ਵਿਦੇਸ਼ਾਂ ਦੀਆਂ, ਉਹ ਤੁਹਾਡੇ ਵਰਗੇ ਮੀਡੀਆ ਜਿਹੜਾ ਵਧੀਆ ਮੀਡੀਆ ਜਿਹੜਾ ਗੋਦੀ ਮੀਡੀਆ ਛੱਡ ਕੇ ਉਹਨਾਂ ਦੇ ਬੜਾ ਯੋਗਦਾਨ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਬਾਰਕਾਂ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਅੱਜ ਖੁਸ਼ੀ ਦਾ ਜਿਹੜਾ ਮਾਹੌਲ ਬਣਿਆ ਹੋਇਆ, ਕੀ ਕਹੋਗੇ ਉਹਦੇ ਬਾਰੇ?
ਬਹੁਤ ਵਧੀਆ ਵਾ ਮਾਹੌਲ, ਵਾਹਿਗੁਰੂ ਨੇ ਕਿਰਪਾ ਕੀਤੀ ਆ। ਬਾਕੀ ਪਹਿਲਾਂ ਤੇ ਮੈਂ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ, ਸਾਰੇ ਧਰਮਾਂ ਦਾ, ਜਿਹੜਾ ਕਈ ਲੋਕ ਭੜਕਾਉਂਦੇ ਸੀ ਕਿ ਇਸ ਧਰਮ ਦਾ ਵੋਟ ਨਾ ਪਾਏ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਬਹੁਤ ਹੀ ਜ਼ਿਆਦਾ ਉਹਨਾਂ ਨੇ ਸਹਿਯੋਗ ਦਿੱਤਾ ਤੇ ਬਹੁਤ ਹੀ ਸਾਰੀ ਸੰਗਤ ਨੇ ਮਿਹਨਤ ਕੀਤੀ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਆ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਆ ਕਿ 6 ਤਰੀਕ ਤੱਕ ਆਪਾਂ ਕੋਈ ਵੀ ਜਸ਼ਨ ਨਹੀਂ ਜਿੱਤ ਦਾ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ, ਸਾਡੀ ਜਿੱਤ ਵੀ ਜਿਹੜੀ ਸ਼ਹੀਦਾਂ ਨੂੰ ਸਮਰਪਿਤ ਵਾ। ਤੇ ਇਸ ਕਰਕੇ ਮੈਂ ਸਾਰੀ ਸੰਗਤਾਂ ਨੂੰ ਬੇਨਤੀ ਕਰਦੀ ਕਿ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਅੱਜ ਆਰੰਭ ਕਰਾਵਾਂਗੇ, 6 ਤਰੀਕ ਨੂੰ ਭੋਗ ਪਾਵਾਂਗੇ, 7 ਤੋਂ ਆਪਾਂ ਅਗਲਾ ਪ੍ਰੋਗਰਾਮ ਲਿਖਾਂਗੇ ਵੀ ਆਪਾਂ ਕੀ ਕਰਨਾ।
ਜਿਹੜੀ ਜਿੱਤ ਹੈ, ਇਹ ਇੱਕ ਖਾਲਸਾ ਪੰਥ ਦੀ ਜਿਹੜੀ ਜਿੱਤ ਹੋਈ ਹੈ, ਇਹ ਕਿੰਨਾ ਕੁ ਜਿਹੜਾ ਖੁਸ਼ੀ ਦਾ ਜਿਹੜਾ ਮਾਹੌਲ ਆ ਕਿ ਸਾਡੇ ਜਿਹੜੀ ਖਾਲਸਾ ਦੀ ਜਿਹੜੀ ਜਿੱਤ ਹੋਈ ਆ, ਕੀ ਕਹੋਗੇ?
ਪੰਥ ਦੀ ਵੀ ਜਿੱਤ ਹੋਈ ਆ, ਬਾਕੀ ਸਾਰੇ ਧਰਮਾਂ ਨੇ ਬਹੁਤ ਸਹਿਯੋਗ ਦਿੱਤਾ, ਇਕੱਲੇ ਪੰਥ ਦੀ ਨਹੀਂ ਆ, ਸਾਰੇ ਹੀ ਧਰਮ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਨੇ ਬਹੁਤ ਸਹਿਯੋਗ ਦਿੱਤਾ। ਹਿੰਦੂ ਵੀਰ ਵੀ ਆਏ, ਮੁਸਲਮਾਨ ਵੀ ਆਏ, ਸਾਰੇ ਹੀ ਮਤਲਬ ਐਸਸੀ ਭਾਈਚਾਰਾ ਵੀ, ਸਾਰੇ ਧਰਮਾਂ ਨੇ ਸਾਨੂੰ ਸਹਿਯੋਗ ਦਿੱਤਾ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਵੀ ਬਹੁਤ ਹੀ ਸਹਿਯੋਗ ਦਿੱਤਾ ਸਾਰੀ ਸੰਗਤਾਂ ਨੇ।
6 ਜੂਨ ਜਿਹੜੀ ਹੈ, ਇਹ ਜਿਹੜਾ ਆਪਣਾ ਦਿਨ ਜਿਹੜਾ ਆ ਰਿਹਾ ਵਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੇਖੋ, ਇਹ ਸਾਡਾ ਬੜਾ ਜਿਹੜਾ ਇਹੋ ਜਿਹੀ ਘਟਨਾ ਕਿ ਸਾਡੇ ਜਿਹੜਾ ਅਕਾਲ ਤਖਤ ਸੀ, ਜਿਹਦੇ ਤੇ ਟੰਕ ਚੜਾਏ ਗਏ, ਤੋਪਾਂ ਚਲਾਈਆਂ ਗਈਆਂ, ਬਹੁਤ ਹੀ ਜ਼ਿਆਦਾ ਸਾਡਾ ਦੁਖਦਾਈ ਹੈ ਜਿਹੜਾ ਇਹ ਦਿਨ ਵਾ। ਇਸ ਕਰਕੇ ਜਿੰਨੇ ਵੀ ਸਾਡੇ ਉੱਥੇ ਸ਼ਹੀਦ, ਬੱਚੇ ਤੋਂ ਬਜ਼ੁਰਗਾਂ ਤੱਕ ਕਿੰਨੇ ਉੱਥੇ ਸ਼ਹੀਦੀਆਂ ਪਾਈਆਂ, ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਇਹਨਾਂ ਦਿਨਾਂ 'ਚ ਬਹੁਤ ਜਿਹੜਾ ਮਨ ਉਹ ਦੁਖੀ ਹੁੰਦਾ। ਇਸ ਕਰਕੇ ਇਹਨਾਂ ਦਿਨਾਂ 'ਚ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਦਾ, ਜਿੰਨਾ ਵੱਧ ਤੋਂ ਵੱਧ ਅਸੀਂ ਵਾਹਿਗੁਰੂ ਦਾ ਨਾਮ ਲਈਏ ਓਨਾ ਹੀ ਥੋੜਾ ਵਾ, ਕਿਉਂਕਿ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀਆਂ ਦਈਏ ਤੇ ਕੋਈ ਵੀ ਖੁਸ਼ੀ ਦੀ ਅਸੀਂ ਜਿਹੜੀ ਜਸ਼ਨ ਨਾ ਮਨਾਈਏ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ। ਹਾਂਜੀ, ਇਹ ਸੀਗੇ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਮਾਤਾ ਜੀ ਤੇ ਉਹਨਾਂ ਨੇ ਜਿਹੜੀ ਗੱਲ ਕੀਤੀ ਆ ਇੱਕ ਸਿੱਖ ਧਰਮ ਬਾਰੇ, ਜਿਹੜੀ ਖਾਲਸਾ ਪੰਥ ਬਾਰੇ ਜਿਹੜੀ ਆ ਗੱਲ ਕੀਤੀ ਆ। ਕੋਈ ਵੀ ਜਿਹੜਾ ਧਰਮ ਆ, ਉਹਨਾਂ ਨੇ ਕਿਸੇ ਵੀ ਧਰਮ ਦੇ ਨਾਲ ਜਿਹੜਾ ਕੋਈ ਇਸ ਤਰ੍ਹਾਂ ਦੀ ਵਿਚਾਰ ਨਹੀਂ ਰੱਖਿਆ। ਹਰ ਇੱਕ ਧਰਮ ਜਿਹੜਾ ਉਹਨਾਂ ਦੇ ਨਾਲ ਜਿਹੜਾ ਖੜਾ ਸੀਗਾ ਤੇ ਅੱਜ ਉਹਨਾਂ ਦੀ ਜਿਹੜੀ ਜਿੱਤ ਜਿਹੜੀ ਆ ਪ੍ਰਾਪਤ ਹੋਈ ਆ, ਬਹੁਤ ਹੀ ਇੱਕ ਖੁਸ਼ੀਆਂ ਭਰਿਆ ਜਿਹੜਾ ਮਾਹੌਲ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜੇ ਖਡੂਰ ਸਾਹਿਬ ਦੀ ਧਰਤੀ ਦੇ ਜਿਹੜੇ ਲੋਕ ਸੀਗੇ, ਉਹਨਾਂ ਦੇ ਨਾਲ ਜਿਹੜੇ ਜੁੜੇ ਸੀਗੇ ਤੇ ਅੱਜ ਜਿਹੜਾ ਉਹਨਾਂ ਦਾ ਮਾਹੌਲ ਜਿਹੜਾ ਉਹਨਾਂ ਦਾ ਬਹੁਤ ਹੀ ਜਿਹੜਾ ਵਧੀਆ ਦੇਖਣ ਨੂੰ ਮਿਲ ਰਿਹਾ ਵਾ।